ਕਿ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਸੀ ਆ ਮਾਨਯੋਗ ਮੁੱਖ ਮੰਤਰੀ ਭਵਨਤਮਨ ਜੀ ਦੀ ਅਗਵਾਈ ਦੇ ਵਿੱਚ ਤੇ ਪਿਛਲੇ ਸਵਾ 3 ਸਾਲ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਰ ਵਰਗ ਨੂੰ ਰਾਹਤ ਦੇਣ ਦੇ ਲਈ ਔਰ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਨੂੰ ਫੈਸਿਲੀਟੇਟ ਕਰਨ ਦੇ ਲਈ ਸਹੂਲਤ ਦੇਣ ਦੇ ਲਈ ਵੱਡੇ ਫੈਸਲੇ ਨੇ ਜਿਹੜੇ ਉਹ ਪੰਜਾਬ ਕੈਬਨਿਟ ਵੱਲੋਂ ਪਿਛਲੇ ਸਵਾ 3 ਸਾਲ ਤੋਂ ਲਏ ਜਾ ਰਹੇ ਨੇ ਅੱਜ ਵੀ ਪ੍ਰਮੁੱਖ ਤੌਰ ਦੇ ਉੱਪਰ ਦੋ ਫੈਸਲੇ ਨੇ ਜਿਹੜੇ ਉਹ ਲਏ ਗਏ ਨੇ ਜਿਸ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜੇ ਇੰਡਸਟਰੀਅਲ ਪਲਾਟਸ ਫੋਕਲ ਪੁਆਇੰਟਸ ਦੇ ਵਿੱਚ ਇੰਡਸਟਰੀਅਲਿਸਟ ਸਟੇਟਸ ਦੇ ਵਿੱਚ ਪ੍ਰਾਈਵੇਟ ਹੋਣ ਜਾਂ ਸਰਕਾਰੀ ਹੋਣ ਉਹਨਾਂ ਦੇ ਵਿੱਚ ਜੋ ਕਨਵਰਸ਼ਨ ਦਾ ਬਹੁਤ ਵੱਡਾ ਡਿਮਾਂਡ ਸੀਗੀ ਜਿਸ ਦੀ ਵਜ੍ਹਾ ਕਰਕੇ ਓਵਰঅল ਡਵੈਲਪਮੈਂਟ ਜਿਹੜੀ ਰੁਕੀ ਪਈ ਸੀਗੀ ਪਿਛਲੇ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਬਣਾਈਆਂ ਗਈਆਂ ਜਿਹਦੇ ਨਾਲ ਜਿੰਨਾਂ ਦੇ ਵਿੱਚ ਆਪਣੇ ਆਪ ਹੀ ਇੰਨੀਆਂ ਰੈਗਰੈਸਿਵ ਪਾਲਿਸੀ ਸੀਗੀਆਂ ਕਿ ਜੋ ਜੋ ਡਿਵੈਲਪਮੈਂਟ ਹੈ ਉਹ ਰੁਕੀ ਪਈ ਸੀਗੀ ਔਰ ਇਹਨੂੰ ਉਸ ਮਾੜੇ ਦੌਰ ਨੂੰ ਖਤਮ ਕਰਦੇ ਹੋਏ ਅੱਜ ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿੰਨੇ ਇੰਡਸਟਰੀਅਲ ਐਸਟੇਟਸ ਦੇ ਵਿੱਚ ਪਾਰਕ ਜਿਹੜੇ ਪਲਾਟਸ ਨੇ ਉਹਨਾਂ ਦਾ ਸੀਐਲਯੂ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਜਿਹਦੇ ਲਈ ਤਕਰੀਬਨ ਜਿਹੜੇ ਆਈਟੀ ਇੰਡਸਟਰੀਅਲ ਪਲਾਟਸ ਨੇ ਜਿਹੜੇ ਉਹਨਾਂ ਨੂੰ ਕਮਰਸ਼ੀਅਲ ਜੇ ਕੋਈ ਕਰਨਾ ਚਾਹੁੰਦਾ ਉਹਨਾਂ ਦੇ ਵਿੱਚ ਐਕਟੀਵਿਟੀ ਕੋਈ ਹੋਟਲ ਬਣਾਉਣਾ ਚਾਹੁੰਦਾ ਹੈ ਹਸਪੀਟਲ ਬੈਂਕਵੈਟ ਹਾਲ ای ਡਬਲ ਯਾ ਇੰਡਸਟਰੀਅਲ ਵਰਕਰ ਵਰਕਰ ਹਾਊਸਿੰਗ ਜਿਹੜੀ ਬਣਾਉਣਾ ਚਾਹੁੰਦਾ ਹੈ ਹੌਸਟਲ ਬਣਾਉਣਾ ਚਾਹੁੰਦਾ ਹੈ ਰੈਂਟਲ ਹਾਊਸਿੰਗ ਬਣਾਉਣਾ ਚਾਹੁੰਦਾ ਹੈ ਆਫਿਸ ਸਪੇਸ ਬਣਾਉਣਾ ਚਾਹੁੰਦਾ ਹੈ ਇੰਸਟੀਟਿਊਟਸ ਬਣਾਉਣਾ ਚਾਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਕਿ ਇੰਡਸਟਰੀਅਲ ਪਲਾਟਸ ਦੇ ਵਿੱਚ ਅਲਾਉਡ ਨਹੀਂ ਸੀਗੀਆਂ ਇਹਨਾਂ ਨੂੰ ਅੱਜ ਅਲਾਉ ਹੈ ਜਿਹੜਾ ਕੀਤਾ ਗਿਆ ਹੈ 1000 ਗਾਜ਼ ਤੋਂ ਲੈ ਕੇ 4000 ਗਾਜ਼ ਤੱਕ ਦਾ ਕੋਈ ਵੀ ਪਲਾਟ ਹੋਵੇ ਵੱਖ-ਵੱਖ categories ਦੇ ਮੁਤਾਬਕ ਔਰ ਵੱਖ-ਵੱਖ ਰੋਡ ਦੀ ਵਿੜਥ ਦੇ ਉੱਪਰ ਇਹਨਾਂ ਨੂੰ ਅਲਾਓ ਜਿਹੜਾ ਕੀਤਾ ਗਿਆ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਹਰ ਇਨਵੈਸਟਰ ਨੂੰ ਹਰ ਡਿਵੈਲਪਰ ਨੂੰ ਮਿਲੇਗੀ ਇਸ ਤੋਂ ਇਲਾਵਾ ਜੋ ਇੰਡਸਟਰੀਅਲ ਪਲਾਟਸ ਨੇ 40000 ਗਾਜ਼ ਦੇ 40000 ਯਾਰਡ ਦੇ ਉਹਨਾਂ ਨੂੰ ਇੰਡਸਟਰੀਅਲ ਪਾਰਕ ਦੇ ਵਿੱਚ ਕਨਵਰਟ ਕਰਨ ਦੀ ਪਰਮਿਸ਼ਨ ਜਿਹੜੀ ਉਹ ਵੀ ਅੱਜ ਦਿੱਤੀ ਗਈ ਹੈ ਜੇ ਔਰ ਇਹਨਾਂ ਪਾਰਕਾਂ ਦੇ ਵਿੱਚ 60% ਇੰਡਸਟਰੀਅਲ 30% 30% ਰੈ residențial 10% ਕਮਰਸ਼ੀਅਲ ਹੈ ਜਿਹੜਾ ਉਹ ਅਲਾਉ ਕੀਤਾ ਗਿਆ ਮੈਂ ਸਮਝਦਾ ਕਿ ਇਹ ਸਾਰੇ ਫ੍ਰੀ ਹੋਲਡ ਦੇ ਵਿੱਚ ਇਹ ਹੋਣਗੇ ਔਰ ਇਹਦੇ ਨਾਲ ਇੱਕ ਨਵੀਂ ਨਵੀਂ ਮੁਹਿੰਮ ਇੱਕ ਨਵੀਂ ਗਤੀ ਇੱਕ ਨਵੀਂ ਸਪੀਡ ਦੇ ਨਾਲ ਜਿਹੜੀ ਡਿਵੈਲਪਮੈਂਟ ਹੈ ਉਹ ਹੋਊਗੀ ਔਰ ਇਹ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਇਹ ਡਿਮਾਂਡ ਲੋਕਾਂ ਦੀ ਚੱਲੀ ਆ ਰਹੀ ਸੀ ਪਰ ਪਿਛਲੇ ਸਰਕਾਰਾਂ ਦੇ ਜਾਂ ਤਾਂ ਉਹਨਾਂ ਦੇ ਕੋਈ ਪੋਲੀਟਿਕਲ ਪਰਸਨਲ ਇੰਟਰਸਟ ਸੀ ਜਿਹਦੀ ਵਜ੍ਹਾ ਕਰਕੇ ਇਹ ਨਹੀਂ ਕੀਤਾ ਗਾ ਰ ਇਸ ਦੇ ਨਾਲ ਹੀ ਇੱਕ ਦੂਸਰਾ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਪੀਐਸਏਸ ਯਾਨੀ ਕਿ ਇੰਡਸਟਰੀ ਡਿਪਾਰਟਮੈਂਟ ਵੱਲੋਂ ਲੀਜ਼ ਹੋਲਡ ਪ੍ਰਾਪਰਟੀਆਂ ਨੂੰ ਫ੍ਰੀ ਹੋਲਡ ਦੇ ਵਿੱਚ ਕਨਵਰਟ ਕਰਨ ਦਾ ਕੰਮ ਹੈ ਜਿਹੜਾ ਉਹ ਫੈਸਲਾ ਜਿਹੜਾ ਉਹ ਲਿਆ ਗਿਆ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਪਾਲਿਸੀਆਂ ਬਣਾ ਦਿੱਤੀਆਂ ਗਈਆਂ ਕਿ ਜਿਹਦੇ ਵਿੱਚ ਜੇ 50% ਅਨ ਅਰਨਡ ਇਨਕਰੀਸ ਦਾ ਜਿਹੜਾ ਹੈਗਾ ਉਹ ਕਲੋਜ਼ ਪਾ ਦਿੱਤੀ ਗਈ ਤੇ ਕਲੋਜ਼ ਇਹ ਜੀ ਪਾਈ ਕਿ ਲੰਬਾ ਸਮਾਂ ਸਾਲਾਂ ਬੱਧੀ ਮਹਿਜ਼ 4 ਕੇਸ ਸੀ ਜਿਹੜੇ ਉਹ ਸਰਕਾਰ ਕੋਲ ਆਏ ਅਨ ਅਰਨਡ ਇਨਕਰੀਸ ਦੇ ਵਿੱਚ ਤੇ 2 ਨੰਬਰ ਦੇ ਵਿੱਚ ਤੁਸੀਂ ਕਮਾਲ ਦੇਖੋ ਪਾਲਿਸੀ ਬਣਾਤੀ ਪਾਲਿਸੀ ਇੰਨੀ ਸਖਤ ਬਣਾਤੀ ਜਾਂ ਇੰਨੀ ਗਲਤ ਬਣਾਤੀ ਜੀ ਦੀ ਵਜ੍ਹਾ ਕਰਕੇ ਲੋਕ ਪਾਲਿਸੀ ਦੇ ਵਿੱਚ ਨਹੀਂ ਆਏ ਪਰ 2 ਨੰਬਰ ਦੇ ਵਿੱਚ ਉਨਾਂ ਨੂੰ ਜਿਹੜਾ ਟ੍ਰਾਂਸਫਰ ਅਲਾਉ ਕਰ ਦਿੱਤਾ ਜਾਂਦਾ ਸੀਗਾ ਤੇ ਅਨ ਅਨਡ ਇਨਕਰੀਜ਼ ਜਿਹੜਾ ਉਹ ਕਹਿ ਦਿੱਤਾ ਜਾਂਦਾ ਸੀ ਕਿ ਬਾਅਦ ਦੇ ਵਿੱਚ ਭਰ ਦਿਓ ਜਦੋਂ ਤੁਸੀਂ ਟ੍ਰਾਂਸਫਰ ਅਲਾਉ ਕਰਤੀ ਤੇ ਬਾਅਦ ਦੇ ਵਿੱਚ ਭਾਈ ਤੁਹਾਡੇ ਕੋਲੇ ਸਰਕਾਰ ਫਰੁਕ ਦਾ ਅਨੰਦ ਇਨਕਰੀਜ਼ ਕਿਉਂ ਭਰਨਾ ਹੂਗਾ ਇਸੇ ਤਰੀਕੇ ਦੇ ਨਾਲ ਇੱਕ ਹੋਰ ਤਰੀਕਾ ਕੱਢਿਆ ਇਹਨਾਂ ਨੇ ਕਿ 3% ਲੈ ਕੇ ਤੁਸੀਂ ਟ੍ਰਾਂਸਫਰ ਅਲਾਉ ਕਰ ਦਿਓ ਤੇ ਜਿਹਦੀ ਵਜ੍ਹਾ ਕਰਕੇ ਜੋ 50% ਦਾ ਜਿਹੜਾ ਨੁਕਸਾਨ ਹੁੰਦਾ ਸੀਗਾ ਉਹ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸੀਗਾ ਸੋ ਮੈਂ ਸਮਝਦਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਐਜੀ ਪਾਲਿਸੀ ਬਣਾਤੀ ਜਿਹੜੀ ਕਿ ਆਪ ਦੇ ਆਪ ਨੂੰ ਕੌਂਟਰਡਿਕਟ ਕਰਦੀ ਸੀਗੀ ਤੇ ਪੰਜਾਬ ਸਰਕਾਰ ਦਾ ਉਹਦੇ ਚ ਨੁਕਸਾਨ ਹੁੰਦਾ ਸੀਗਾ ਹੁਣ ਅਸੀਂ ਇਹਦੇ ਵਿੱਚ ਬੜੀ ਕ੍ਰਿਸਟਲ ਕਲੀਅਰ ਪਾਲਿਸੀ ਹੈ ਜਿਹੜੀ ਉਹ ਬਣਾ ਦਿੱਤੀ ਹੈ ਜਿਹਦੇ ਵਿੱਚ ਮਹਿਜ਼ 20 ਰੁਪਏ ਪਰ ਸਕੁਅਰ ਯਾਰਡ ਲੈ ਕੇ ਤੁਸੀਂ ਲੀਸ ਹੋਲਡ ਤੋਂ ਫ੍ਰੀ ਹੋਲਡ ਹੈ ਜਿਹੜਾ ਉਹਨੂੰ ਕਰਵਾਇਆ ਜਾ ਸਕੇਗਾ ਇਹਦੇ ਲਈ ਬੜੀਆਂ ਡਿਟੇਲ ਡਿਸਕਸ਼ਨਸ ਹੋਈਆਂ ਸਾਰੀਆਂ ਰਿਪਰੈਜੈਂਟੇਸ਼ਨ ਜਿਹੜੀਆਂ ਉਹ ਲਈਆਂ ਗਈਆਂ ਕੈਬਨਟ ਸਬ ਕਮੇਟੀ ਬਣੀ ਤਿੰਨ ਮਨਿਸਟਰਸ ਦੀ ਜਿਹਦੇ ਵਿੱਚ ਰਿਜ਼ਰਵ ਪ੍ਰਾਈਸ ਦਾ 20% ਲੈ ਕੇ ਤੁਸੀਂ ਲੀਸ ਹੋਲਡ ਪ੍ਰਾਪਰਟੀ ਨੂੰ ਹਮੇਸ਼ਾ ਦੇ ਲਈ ਫ੍ਰੀ ਹੋਲਡ ਕਰ ਸਕਦੇ ਹੋ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਨਵੀਂ ਰੈਵੋਲੂਸ਼ਨ ਹੈ ਜਿਹੜੀ ਉਹ ਆਏਗੀ ਲੋਕਾਂ ਦੇ ਨਾਲ ਉਹਨਾਂ ਦੇ ਪ੍ਰਾਪਰਟੀਆਂ ਉਹਨਾਂ ਦੇ ਨਾਮ ਹੋਣ ਗਿਆ ਜਿਹੜੀ ਇਹ ਕਰਪਸ਼ਨਾਂ ਚੱਲਦੀਆਂ ਸੀਗੇ ਲੋਕਾਂ ਦੀ ਖੱਜਲ ਖਵਾਰੀ ਚੱਲਦੀ ਸੀਗੀ ਉਹ ਸਾਰਾ ਕੁਝ ਖਤਮ ਹੋ ਜਾਏਗਾ ਸੋ ਇਹ ਦੋ ਬਹੁਤ ਹੀ ਇੰਪੋਰਟੈਂਟ ਮਹੱਤਵਪੂਰਨ ਔਰ ਪਬਲਿਕ ਫ੍ਰੈਂਡਲੀ ਪਾਲਿਸੀਜ਼ ਨੇ ਜਿਹੜੀਆਂ ਕਾਨੂੰਨ ਅੱਜ ਕੈਬਨਿਟ ਨੇ ਪਾਸ ਕੀਤੇ ਨੇ ਔਰ ਮੈਂ ਸਮਝਦਾ ਕਿ ਇਹ ਕੇ ਨਾਲ ਨਵੀਂ ਰੈਵੋਲੂਸ਼ਨ ਆਉਗੀ ਕਿਉਂਕਿ ਜਦੋਂ ਜਿੰਨਾ ਪਲੋਟਾਂ ਦੇ ਉੱਪਰ ਲੰਬਾ ਲੰਬਾ ਸਮਾਂ ਐਹ ਜੀ ਕੰਡੀਸ਼ਨ ਆ ਜਿਵੇਂ ਪਹਿਲਾਂ ਪਾਲਿਸੀ ਦਸੀ ਐਹ ਜੀ ਕੰਡੀਸ਼ਨ ਲਗਾ ਦਿੱਤੀਆਂ ਗਈਆਂ ਕਿ ਜੇ ਉੱਥੇ 2 ਸਾਲ ਇੰਡਸਟਰੀ ਚੱਲੀ ਹੋਣੀ ਚਾਹੀਦੀ ਹੈ ਜਾਂ 5 ਸਾਲ ਇਹ ਉਹਦੇ ਨਾਮ ਹੋਣਾ ਚਾਹੀਦਾ ਸੋ ਐਹ ਜੀਆਂ ਲਗਾਈਆਂ ਗਈਆਂ ਜਿਹਦੇ ਨਾਲ ਪਾਲਿਸੀ ਬਣਾਤੀ ਨਾਲ ਹੀ ਬੰਨ ਲਾਤਾ ਤੇ ਤਾਂ ਕਿ ਲੋਕ ਦੋ ਨੰਬਰ ਦੇ ਵਿੱਚ ਪੈਸੇ ਜਿਹੜਾ ਆਫ ਦਿ ਰਿਕਾਰਡ ਲੀਡਰਾਂ ਤੇ ਅਕਸਰ ਹੁੰਦੇ ਨੇ ਸੋ ਉਹ ਸਾਰੇ ਦੇ ਸਾਰੇ ਅੱਜ ਵੈਰੀ ਸਰਕਾਰ ਨੇ ਖਤਮ ਕਰਤੇ ਤੇ ਇਹਦੇ ਨਾਲ ਸਾਫ ਸੁਥਰਾ ਜਿਹੜਾ ਸਿਸਟਮ ਹੈ ਉਹ ਚੱਲੇਗਾ ਸਰਕਾਰ ਨੂੰ ਜਿਹੜੀ ਮੈਂ ਤੁਹਾਨੂੰ ਸੈਕੰਡ ਪਾਲਿਸੀ ਦੱਸੀ ਹੈ ਲੀਜ਼ ਹੋਲ ਟੂ ਫਰੀ ਹੋਲਡ ਐਕਸਪੈਕਟਡ ਹੈ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਸਰਕਾਰ ਨੂੰ ਔਰ ਪੀਐਸਸੀ ਡਿਪਾਰਟਮੈਂਟ ਨੂੰ ਇਹਦੇ ਨਾਲ ਇਸ ਇੱਕ ਪਾਲਿਸੀ ਦੇ ਨਾਲ ਆਏਗਾ ਸੋ ਮੈਂ ਸਮਝਦਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਅੱਜ ਕੱਲੇ-ਕੱਲੇ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਆਵੇ ਇਹਦੇ ਉੱਪਰ ਪਹਿਰਾ ਦੇ ਰਹੀ ਹੈ ਉੱਥੇ ਲੋਕਾਂ ਦੀ ਜਾਨ ਸਖਾਲੀ ਹੋਵੇ ਇਹਦੇ ਉੱਪਰ ਵੀ ਵੱਡੇ ਪੱਧਰ ਤੇ ਉੱਪਰ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਤੇ ਭਵੰਤਵਾਨ ਸਰਕਾਰ ਇਹਨਾਂ ਦੋਵੇਂ ਲੈਂਡਮਾਰਕ ਪਾਲਿਸੀਜ਼ ਦੇ ਲਈ ਲੈਂਡਮਾਰਕ ਕਾਨੂੰਨਾਂ ਦੇ ਲਈ ਅੱਜ ਵਧਾਈ ਦੇ ਪਾਤਰ ਹੈ ਪੜਾ ਸਭ ਇਹ ਤਿੰਨ ਫੈਸਲੇ ਆ ਕਿੰਨਾ ਕੁ ਰੈਵਨਿਊ ਆਲੇ ਜਿਸ ਨੂੰ ਕਹਾਂ ਦੀ ਨਿਪਟਾਰਾ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਐਕਸਪੈਕਟਿਡ ਹੈ ਜੋ ਸੈਕੰਡ ਪਾਲਿਸੀ ਹੈ ਲੀਜ਼ ਹੋਲ ਟੂ ਫਰੀ ਹੋਲਡਰ ਉਹ ਅੱਜ ਦੀ ਡੇਟ ਦੇ ਵਿੱਚ ਕਨਜ਼ਰਵੇਟਿਵ ਫਿਗਰ ਜੇ ਮੰਨ ਕੇ ਚੱਲੀਏ ਕਨਜ਼ਰਵੇਟਿਵ ਘਟੋਟੇ ਜੇ ਮੰਨ ਕੇ ਚੱਲੀਏ ਮਿਨਿਮਮ ਹਜ਼ਾਰ ਕਰੋੜ ਦਾ ਦੀ ਫਿਗਰ ਹੈ ਜਿਹੜੀ ਇਹ ਘਟੋਟਾ ਵੱਧ ਕਿੰਨਾ ਆਏਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਿਹੜੀ ਸੈਕੰਡ ਪਾਲਿਸੀ ਹੈ ਉਹਦੇ ਨਾਲ ਜਿੱਥੇ ਸੀਐਲਯੂ ਦੇ ਕਨਵਰਸ਼ਨ ਹੋ ਜਣੇ ਨੇ ਪਲਾਟਸ ਦੀ ਉੱਥੇ ਜਿੱਥੇ ਡਿਵੈਲਪਮੈਂਟ ਹੋਣੀ ਹੈ ਜਿੱਥੇ ਕੰਸਟਰਕਸ਼ਨਸ ਹੋਣੀਆਂ ਨੇ ਉਹ ਇਨਡਾਇਰੈਕਟ ਬੈਨੀਫਿਟ ਤਾਂ ਜਿਹੜੇ ਆਉਣਗੇ ਆਉਣਗੇ ਪਰ ਸਿੱਧੇ ਸਿੱਧੇ ਤੌਰ ਦੇ ਉੱਪਰ ਸੀਐਲਯੂ ਦੀ ਜਿਹੜੀ ਫੀਸ ਹੈ ਉਹ ਜਦੋਂ ਸਰਕਾਰ ਨੂੰ ਆਏਗੀ ਉਹ ਵੀ ਇੱਕ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਉਹ ਹੋਊਗੀ ਮੈਂ ਤੁਹਾਨੂੰ ਹਜੇ ਇਸ ਕਰਕੇ ਨਹੀਂ ਫਿਗਰਸ ਦੇ ਸਕਦਾ ਕਿਉਂਕਿ ਹਜੇ ਇਹ ਅੰਦਾਜ਼ਾ ਨਹੀਂ ਹੈ ਵੀ ਹਜ਼ਾਰਾਂ ਪਲਾਟਾਂ ਦੇ ਵਿੱਚੋਂ ਕਿੰਨੇ ਲੋਕ ਐਪਲੀਕੇਸ਼ਨ ਲੈ ਕੇ ਸਰਕਾਰ ਕੋਲ ਆਉਣਗੇ ਪਰ ਮੈਂ ਜੇ ਬ੍ਰੌਡਲੀ ਆਪਾਂ ਦੇਖੀਏ ਤੇ ਇਹ ਉਹ ਪਾਲਿਸੀ ਹੈ ਜਿਹੜੇ ਕਿ ਲੋਕ ਹੀ ਆ ਕੇ ਕਹਿੰਦੇ ਰਹੇ ਨੇ ਜੀ ਕਿ ਤੁਸੀਂ ਸਾਨੂੰ ਇਹ ਪਾਲਿਸੀ ਬਣਾ ਕੇ ਦਿਓ ਸਾਡੀ ਜਾਨ ਸੌਖੀ ਕਰੋ ਅਸੀਂ ਸਰਕਾਰ ਨੂੰ ਪੈਸਾ ਦੇ ਕੇ ਅਸੀਂ ਲੀਗਲ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ ਪਰ ਪਿਛਲੇ ਪਾਲਿਸੀ ਉਹਨੂੰ ਅਲਾਉ ਨਹੀਂ ਕਰਦੀ ਸੀਗਾ ਸੋ ਮੇਰਾ ਸੋਧਾ ਕਿ ਸਬਸਟੈਂਸ਼ੀਅਲ ਅਮਾਉਂਟ ਜਿਹੜੀ ਹੋਏਗੀ ਲੈਂਡ ਫੂਡ ਜਿਹੜੀ ਹੈਗੀ ਪਾਲਿਸੀ ਉਹਦੇ ਵਿੱਚ ਵੀ ਇੰਡਸਟਰੀਅਲ ਪਾਰਕ ਆਏਗਾ ਜਿਹੜਾ ਤੁਸੀਂ ਦੱਸਤੀ ਹੈਗੇ